ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਤੁਸੀਂ ਵੇਖ ਰਹੇ ਹੋ ਯੂਟੂਬ ਔਰ ਫੇਸਬੁੱਕ ਚੈਨਲ jairam bela virsa। ਸੋ ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਉਸਤਾਦ ਜੀ ਕੋਲ ਪੰਜਾਬ ਤੋਂ ਔਰ ਪੰਜਾਬ ਦੀਆਂ ਬਾਹਰ ਦੀਆਂ ਸਟੇਟਾਂ ਤੋਂ ਵੀ ਔਰ ਖਾਸ ਕਰਕੇ ਜੋ ਆਪਣਾ ਪੰਜਾਬੀ ਮਿਊਜ਼ਿਕ ਵਿਰਸਾ ਏ, ਉਸ ਵਿਰਸੇ ਨਾਲ ਸੰਬੰਧਿਤ ਵੀਡੀਓਜ਼ ਹੀ ਅਸੀਂ ਇਸ ਚੈਨਲ 'ਤੇ ਅਪਲੋਡ ਕਰਦੇ ਹਾਂ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਉਸਤਾਦ ਜੀ ਪੰਜਾਬੀ ਲੋਕ ਸਾਜ਼ ਬਣਾਉਂਦੇ ਵੀ ਆ, ਆਪਣੇ ਹੱਥੀਂ ਤਿਆਰ ਕਰਦੇ ਆ ਤੇ ਉਸਤਾਦ ਜੀ ਵਜਾਉਂਦੇ ਵੀ ਆ ਤੇ ਵਜਾਉਣੇ ਸਿਖਾਉਂਦੇ ਵੀ ਆ। ਤੇ ਪੰਜਾਬੀ ਲੋਕ ਸਾਜ਼ਾਂ ਦਾ ਹੁਨਰ ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਪਿੰਡਾਂ ਚੋਂ ਅਕਸਰ ਸਾਡੇ ਪੰਜਾਬੀ ਆਉਂਦੇ ਆ ਉਸਤਾਦ ਜੀ ਕੋਲ ਤੇ ਪੰਜਾਬੀ ਲੋਕ ਸਾਜ਼ ਲੈ ਕੇ ਵੀ ਜਾਂਦੇ ਆ। ਤੇ ਉਸਤਾਦ ਜੀ ਇਕੱਲਾ ਪੰਜਾਬੀ ਲੋਕ ਸਾਜ਼ ਤੁਹਾਨੂੰ ਇਹ ਨਹੀਂ ਹੈ ਕਿ ਇਕੱਲਾ ਪੰਜਾਬੀ ਲੋਕ ਸਾਜ਼ ਬਣਾ ਕੇ ਤੁਹਾਨੂੰ ਦਿੰਦੇ ਆ, ਪੰਜਾਬੀ ਲੋਕ ਸਾਜ਼ ਵਜਾਉਣ ਦਾ ਢੰਗ, ਵਜਾਉਣ ਦਾ ਹੁਨਰ ਵੀ ਉਸਤਾਦ ਜੀ ਤੁਹਾਨੂੰ ਸਿਖਾਉਂਦੇ ਆ। ਤੇ ਆਹ ਦੇਖੋ, ਬਲਾਚੌਰ ਤੋਂ Dr,ਸਾਹਿਬ ਆਏ ਹੋਏ ਆ। ਇਹ ਅੰਕਲ ਜੀ ਦਾ ਨਾਮ ਸੁੱਚਾ ਸਿੰਘ ਹੈ ਜੀ, ਡਾਕਟਰ ਸੁੱਚਾ ਸਿੰਘ। ਤੇ ਇਹਨਾਂ ਨੇ ਉਸਤਾਦ ਜੀ ਦੀਆਂ ਵੀਡੀਓਜ਼ ਦੇਖੀਆਂ ਤੇ ਅੱਜ ਇਹ ਸਵੇਰੇ ਤੜਕੇ ਦੇ ਹੀ ਉਸਤਾਦ ਜੀ ਕੋਲ ਪਹੁੰਚੇ ਹੋਏ ਆ। ਦੇਖੋ, ਜਿਨ੍ਹਾਂ ਨੂੰ ਨਾ ਪੰਜਾਬੀ ਵਿਰਸੇ ਨਾਲ ਮੋਹ ਆ, ਜਿਨ੍ਹਾਂ ਨੂੰ ਪੰਜਾਬੀ ਵਿਰਸੇ ਨਾਲ ਪਿਆਰ ਆ, ਮੁਹੱਬਤ ਆ, ਤਾਂ ਉਹ ਆਪੇ ਖਿੱਚਿਆ ਚਲਿਆ ਆਂਦਾ ਜੀ। ਤੇ ਆ ਦੇਖੋ, ਹੁਣ ਅੰਕਲ ਜੀ ਹੁਣੀ ਆਏ ਹੋਏ ਆ ਤੇ ਉਸਤਾਦ ਜੀ ਤੋਂ ਇੱਕ ਇਹਨਾਂ ਨੇ ਤੂੰਬਾ ਖਰੀਦਿਆ ਜੀ। ਤੇ ਨਾਲ ਉਸਤਾਦ ਜੀ ਜਾਂ ਤੂੰਬਾ ਤੁਹਾਨੂੰ ਦਿੰਦੇ ਆ ਤਾਂ ਨਾਲ ਤੂੰਬਾ ਸਿੱਖਣ ਦਾ ਢੰਗ ਵੀ ਨਾਲ ਦੱਸਦੇ ਆ ਤੇ ਬਹੁਤ ਹੀ ਆਸਾਨ ਜਿਹੀ ਇੱਕ ਵਿਧੀ ਵੀ ਤੁਹਾਨੂੰ ਨਾਲ ਦਿੰਦੇ ਆ, ਜਿਹਦੇ ਨਾਲ ਤੁਸੀਂ ਬੜੇ ਹੀ ਜਲਦੀ ਔਰ ਬੜੇ ਹੀ ਆਸਾਨ ਜਿਹੇ ਢੰਗ ਨਾਲ ਤੁਸੀਂ ਪੰਜਾਬੀ ਲੋਕ ਸਾਜ਼ ਤੂੰਬਾ ਵਜਾਉਣਾ ਸਿੱਖ ਜਾਂਦੇ ਆ ਜੀ। ਤੇ ਆਹ ਦੇਖੋ, ਹੁਣ ਅੰਕਲ ਜੀ ਹੁਣੀ ਆਏ ਆ ਤੇ ਆਪਾਂ ਅੰਕਲ ਜੀ ਉਹਨਾਂ ਦੇ ਵਿਚਾਰ ਜਾਣਦੇ ਆ ਤੇ ਅੰਕਲ ਜੀ ਉਹਨਾਂ ਤੋਂ ਪਤਾ ਕਰਦੇ ਆ ਕਿ ਅੰਕਲ ਜੀ ਹੁਣੀ ਕਿੱਦਾਂ ਪਹੁੰਚੇ ਅੱਜ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ ਜੀ ਅੰਕਲ ਜੀ, ਸਭ ਤੋਂ ਪਹਿਲਾਂ ਤਾਂ ਜੀ ਆਪਣਾ ਨਾਮ ਦੱਸਣਾ ਜੀ ਸਾਡੇ ਦੋਸਤਾਂ ਨੂੰ ਤੇ ਆਪਣਾ ਪਿੰਡ ਦੱਸਣਾ ਜੀ ਤੇ ਦੱਸਣਾ ਅੱਜ ਤੁਸੀਂ ਉਸਤਾਦ ਜੀ ਉਹਨਾਂ ਕੋਲ ਕਿੱਦਾਂ ਪਹੁੰਚਣਾ ਹੋਇਆ ਜੀ।
ਮੈਂ ਡਾਕਟਰ ਸੁੱਚਾ ਰਾਮ, ਪਿੰਡ ਤੇ ਡਾਕਖਾਨਾ ਗਰਲੇ ਢਾਹਾ, ਤਹਿਸੀਲ ਬਲਾਚੌਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਰਹਿਣ ਵਾਲਾ ਹਾਂ।
ਠੀਕ ਹੈ ਜੀ।
ਮੈਂ 35 ਸਾਲ ਤੋਂ ਵੱਧ ਨੌਕਰੀ ਕਰਕੇ ਸੀਨੀਅਰ ਵੈਟਰਨਰੀ ਇੰਸਪੈਕਟਰ ਦੇ ਤੌਰ ਤੇ ਰਿਟਾਇਰ ਹੋਇਆ ਹਾਂ।
ਠੀਕ ਹੈ।
ਮੈਂ ਯੂਟੂਬ ਤੇ ਬਹੁਤ ਹੀ ਸਤਿਕਾਰਯੋਗ ਉਸਤਾਦ ਜੈਰਾਮ ਬੇਲਾ ਜੀ ਬਾਰੇ ਜਦੋਂ ਪੜ੍ਹਿਆ ਤਾਂ ਰਾਤ ਦੀ ਹੀ ਮੇਰੇ ਮਨ ਦੇ ਵਿੱਚ ਬੜੀ ਤਮੰਨਾ ਸੀ।
ਵਾਹ ਜੀ ਵਾਹ।
ਮੈਂ ਵਾਇਆ ਰੋਪੜ ਹੋ ਕੇ ਪੁੱਛਦਾ ਪੁੱਛਦਾ ਇਹਨਾਂ ਦੇ ਡੇਰੇ ਪਹੁੰਚਿਆ। ਜਦੋਂ ਡੇਰੇ ਪਹੁੰਚਿਆ ਤਾਂ ਮੇਰਾ ਵੀ ਜ਼ੋਰਦਾਰ ਸਵਾਗਤ ਕੀਤਾ ਗਿਆ ਤੇ ਬੜਾ ਮਨ ਨੂੰ ਸਕੂਨ ਹੋਇਆ ਕਿ ਸਭ ਤੋਂ ਵੱਡੀ ਗੱਲ ਫਿਰ ਪੀਰਾਂ ਦੇ ਦਰਬਾਰ ਦੇ ਵਿੱਚ ਦੇਸ਼ ਵਿਦੇਸ਼ਾਂ ਦੇ ਜਿੰਨੇ ਵੀ ਬੱਚੇ ਆ ਇਸ ਸੰਗੀਤ ਨੂੰ ਪਿਆਰ ਕਰਦੇ, ਉਹ ਇੱਥੋਂ ਸਿੱਖ ਕੇ ਆਪਣੇ ਮੁਕਾਮ 'ਤੇ ਪਹੁੰਚੇ ਆ। ਮੈਨੂੰ ਉਸਤਾਦ ਜੈਰਾਮ ਬੇਲਾ ਜੀ ਨੇ ਬਹੁਤ ਮੁੰਡਿਆਂ ਲੜਕੀਆਂ ਬਾਰੇ ਦੱਸਿਆ ਯੂਟੂਬ 'ਤੇ, ਜਦੋਂ ਦੇਖ ਕੇ ਮੇਰਾ ਮਨ ਬੜਾ ਖੁਸ਼ ਹੋਇਆ। ਪਰਮਾਤਮਾ ਇਹਨਾਂ ਦਾ ਕੰਮ ਦਿਨ ਦੁੱਗਣਾ ਰਾਤ ਚੌਗਣੀ ਤਰੱਕੀ ਬਖਸ਼ੇ ਔਰ ਜਿੰਨੇ ਵੀ ਸੰਗੀਤ ਦੇ ਪ੍ਰੇਮੀ ਆ, ਉਹ ਸਾਰਿਆਂ ਨੂੰ ਬੇਨਤੀ ਹੈ ਕਿ ਆਓ, ਆ ਕੇ ਆਪਣੀ ਜ਼ਿੰਦਗੀ ਦੇ ਵਿੱਚ ਸੰਗੀਤ ਜਗਤ ਦਾ ਲਾਹਾ ਲਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਰ ਜੀ। ਸੋ ਦੋਸਤੋ, ਤੁਸੀਂ ਦੇਖਿਆ ਕਿ ਕਿਵੇਂ ਅੰਕਲ ਜੀ ਨੂੰ ਬੜੀ ਖੁਸ਼ੀ ਮਹਿਸੂਸ ਹੋਈ ਤੇ ਇਹਨਾਂ ਨੇ ਜੋ ਸੋਚ ਕੇ ਆਏ ਸੀ, ਇਹਨਾਂ ਨੂੰ ਉਸੇ ਤਰ੍ਹਾਂ ਮਿਲਿਆ। ਤੇ ਅਗਰ ਤੁਹਾਨੂੰ ਵੀ ਪੰਜਾਬੀ ਲੋਕ ਸਾਜ਼ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਉਸਤਾਦ ਜੀ ਨੂੰ ਮਿਲ ਸਕਦੇ ਆ ਤੇ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਦੋਸਤੋ, ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।